ਨਾ ਆਵੇ, ਵਧ ਗਈ ਵੇਲ ਦੀ ਤਰ੍ਹਾਂ, ਤੇਰੇ ਘੱਗਰਾ ਮੇਚ ਨਾ ਆਵੇ, ਵਧ ਗਈ ਵੇਲ ਦੀ ਤਰ੍ਹਾਂ, ਤੇਰੇ ਘੱਗਰਾ ਮੇਚ ਨਾ ਆਵੇ, ਵਧ ਗਈ ਵੇਲ ਦੀ ਤਰ੍ਹਾਂ। ਬੋਲੀਆਂ ਪਾਵਾਂ ਨੱਚੀ ਜਾਵਾਂ, ਬੋਲੀਆਂ ਪਾਵਾਂ ਨੱਚੀ ਜਾਵਾਂ, ਨੱਚ ਨੱਚ ਪਾਵਾਂ ਧਮਾਲਾਂ, ਬਈ ਮੋਰ ਨੀਵੀਆਂ ਪਾਉਣ ਸ਼ਰਮ ਨਾਲ, ਮੋਰ ਨੀਵੀਆਂ ਪਾਉਣ ਸ਼ਰਮ ਨਾਲ, ਵੇਖ ਮੇਰੀਆਂ ਚਾਲਾਂ। ਇੱਕ ਜੀ ਕਰਦਾ ਵਿੱਚ ਅੰਬਰਾਂ ਦੇ, ਇੱਕ ਜੀ ਕਰਦਾ ਵਿੱਚ ਅੰਬਰਾਂ ਦੇ, ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਬੋਲੀ ਚੱਕੋ ਬਈ। ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ।
ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਛੰਨੇ ਤੇ ਛੰਨਾ ਛੰਨਾ ਪਹਿਰੇ ਆਏ ਜਵੈਣ ਦਾ, ਛੰਨੇ ਤੇ ਛੰਨਾ ਛੰਨਾ ਪਹਿਰੇ ਆਏ ਜਵੈਣ ਦਾ, ਖੜਕੇ ਦੇਖ ਸ਼ਕੀਨਾ ਗਿੱਧਾ ਪੈਂਦਾ ਏ ਮਲਵੈਣ ਦਾ, ਖੜਕੇ ਦੇਖ ਸ਼ਕੀਨਾ ਗਿੱਧਾ ਪੈਂਦਾ ਏ ਮਲਵੈਣ ਦਾ, ਖੜਕੇ ਦੇਖ ਸ਼ਕੀਨਾ ਗਿੱਧਾ ਪੈਂਦਾ ਏ ਮਲਵੈਣ ਦਾ,
ਖੜਕੇ ਵੇਖ ਸ਼ਕੀਨਾ ਗਿੱਧਾ ਪੈਂਦਾ ਏ ਮਲਵੈਣ ਦਾ।
ਆਉਣੀ ਜਾਣੀ ਛੱਤ ਵੀਰ ਨਾ, ਆਉਣੀ ਜਾਣੀ ਛੱਤ ਵੀਰ ਨਾ, ਕੀ ਆਈਆਂ ਮੈਂ ਤੇਰੇ ਵੇ ਵੀਰਾਂ ਬਾਝ ਨਾ ਪੈਣਾ ਸੋਹਣੀਆਂ ਖਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ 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 ਕਰਦੀ ਬੇਨਤੀਆਂ।
ਕੈਮਰੇ ਦਾ ਖਿਆਲ ਰੱਖੀ, ਡਿੱਗਣਾ।
ਪਿੱਛੇ ਨੂੰ ਹਟੋ ਤਾਂ ਮਾੜੀਆਂ ਮਾੜੀਆਂ।
ਰੱਖਾਂ ਤੇ ਵੀਰਵਾਰ ਦੀ ਰੱਖਾਂ ਤੇ ਸੋਹਣੀ ਖੀਰ ਬਣਾਵਾਂ, ਟੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ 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 ਟੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ।
ਇਹਨਾਂ ਦਾ
WhatsApp ਤੇ ਫੇਸਬੁੱਕ ਨੇ ਪੜਦੀ ਨਵੀਂ ਪਨੀਰੀ, ਬਈ ਹੱਥੀਂ ਲੋਕੀ ਕੰਮ ਨਾ ਕਰਦੇ ਰੱਖ ਲੈਂਦੇ ਵੀ ਸੀਰੀ, ਵੀ ਪਹਿਲਾਂ ਵਾਲੇ ਮੋਹ ਨਾ ਰਹਿ ਗਏ, ਖਾਂਦੇ ਲੋਕੀ ਖਾਰਾ, ਮੇਰੇ ਸੱਭਿਆਚਾਰ ਦੀਆਂ ਕਿਤੇ ਗਈਆਂ ਬਹਾਰਾਂ, ਮੇਰੇ
ਸੱਭਿਆਚਾਰ ਦੀਆਂ ਕਿਤੇ ਗਈਆਂ ਬਹਾਰਾਂ, ਮੇਰੇ ਸੱਭਿਆਚਾਰ ਦੀਆਂ। ਸੋਹਣੀ ਦੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਰਲਾ ਕੇ, ਵੇ ਸੋਹਣੇ ਸੋਹਣੇ ਪਾਉਣਾ ਕੱਪੜੇ, ਸੋਹਣੇ ਸੋਹਣੇ ਪਾਉਣਾ ਕੱਪੜੇ, ਪੌਣੀ ਬਾਂਹ ਰਖਵਾ ਕੇ, ਤੈਂ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਤੈਂ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਤੈਂ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਤੈਂ ਮੇਰੇ ਮਨ ਲੱਗਿਆ।
ਰਾਹੇ ਰਾਹੇ ਜਾਂਦਾ ਮੁੰਡਿਆ ਮਗਰ ਮਾਰਦਾ ਗੇੜੇ ਵੇ, ਲੱਗਦਾ ਮੇਰੇ ਤੇ ਆਸ਼ਿਕ ਹੋ ਗਿਆ ਰੱਬ ਯਾਦ ਨੀ ਤੇਰੇ ਸੁਰਤ ਭੁਲਾ ਦੂੰ
ਸੁੰਨੀ ਕੁੜੀ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ, ਸੁਰਤ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ, ਸੁਰਤ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ, ਸੁਰਤ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ। ਮਧਾਣੀਆਂ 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 ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮੇਰਾ ਮੇਰਾ ਪਿਆਰ ਮੇਰੇ ਪਿਆਰ ਡੱਬੀ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ।
ਹੋਰਾਂ ਦੇ ਵੀਰ ਤਾਂ
ਜੱਗ ਕਾਲੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ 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 ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ।
ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ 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 ਕੁੜੀਓ, ਉਹ ਵੀ ਦਸਵੇਂ। ਸੋਣ ਵੀਰ ਇਕੱਠੀਆਂ
ਇਹ ਪੰਜਾਬੀ ਇਹ ਪੰਜਾਬੀ ਗਾਇਕੀ ਦਾ ਉਹ ਪੁਰਾਤਨ ਰੰਗ ਹੈ ਜਿਹਦੇ ਵਿੱਚ ਨਾ ਸਾਜ਼ ਨੇ, ਨਾ ਢੋਲ ਨੇ, ਨਾ ਵਾਜੇ ਨੇ, ਹੱਥ ਇੱਥੇ ਸਾਜ਼ ਨੇ ਤੇ ਇਹ ਭੈਣਾਂ ਸਾਡਾ ਉਹ ਵਿਰਸਾ ਸਾਂਭ ਕੇ ਬੈਠੀਆਂ ਨੇ। ਉਹ ਦੌਰ ਜਿਸ ਦੇ ਵਿੱਚ ਤੜਕ ਭੜਕ, ਚੱਕਵੇਂ ਤੇ ਫੁਕਰੀ ਗਾਇਕੀ ਛਾਈ ਹੋਈ ਹੈ, ਉੱਥੇ ਇਹ ਭੈਣਾਂ ਪੰਜਾਬੀ ਗਾਇਕੀ ਦਾ ਇਹ ਪੁਰਾਤਨ ਰੰਗ ਪੇਸ਼ ਕਰ ਰਹੀਆਂ ਨੇ। ਹਾਂਜੀ ਹਾਂਜੀ,
ਉਹ ਪਾਉਣਗੇ।
ਸੋਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਛੋੜੇ ਪਾਵੇ। ਸੋਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਛੋੜੇ ਪਾਵੇ। ਸੋਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਛੋੜੇ ਪਾਵੇ।
ਪਿੱਛੇ ਹੋ ਜਾ ਬੱਚੇ।
ਸੋਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਛੋੜੇ।
ਆਹ ਕੈਮਰਾ ਵੀ ਧਿਆਨ ਚ ਰੱਖ, ਹੇਠਲਾ ਕੈਮਰਾ ਵੀ ਦੇਖ ਕੇ ਰੱਖਿਆ।
ਮਾਂ ਤੇਰੀ ਨੂੰ ਵੇਚ ਕੇ ਮੈਂ
ਵੀਰ ਨਾ ਕੀ ਆਈ ਆ ਮਨ
ਮਾਂ ਇੱਕ ਮਿੰਟ ਫੇਰ ਪਾ ਲਓ, ਇੱਧਰ ਪਾ ਲਓ।
ਹਾਂਜੀ ਹਾਂਜੀ।
ਆਉਣੀ ਜਾਣੀ ਛੱਡਤੀ ਵੀਰ ਨਾ, ਆਉਣੀ ਜਾਣੀ ਛੱਡਤੀ ਵੀਰ ਨਾ, ਕੀ ਆਈ ਆ ਮਨ ਤੇਰੇ ਵੇ ਵੀਰਾਂ ਬਾਝ ਨਾ। ਸੋਂਦੀਆਂ ਭੈਣਾਂ ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ ਬੇਨਤੀਆਂ, ਹਾ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ।
ਕਰਦੀ ਪਾਬੋ ਨੇ ਫੁਲਕਾਰੀ ਨੀ ਜੁਗ ਜੀ ਪਾਬੋ, ਲਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਪਾਬੋ, ਲਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਪਾਬੋ, ਲਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਪਾਬੋ।
ਖੱਟ ਵੱਢੀ ਗਏ ਪਰ ਜਾਏ, ਘਰ ਮੇਰੇ ਵੀਰ ਦਾ ਲੱਗੇ ਜਸ। ਖੱਟ ਵੱਢੀ ਗਏ ਪਰ ਜਾਏ, ਘਰ ਮੇਰੇ ਵੀਰ ਦਾ ਲੱਗੇ ਜਸ। ਖੱਟ ਵੱਢੀ ਗਏ ਜਾਏ, ਘਰ ਮੇਰੇ ਵੀਰ ਦਾ ਲੱਗੇ ਜਸ।
ਜਗਮੀਤ, ਆ ਪਾਸੇ ਕਰ ਦਿਆ ਕਰੇ ਬੱਚੇ।
ਖੱਟ ਵੱਢੀ ਗਏ ਪਰ ਜਾਏ, ਘਰ ਮੇਰੇ ਵੀਰ ਦਾ ਲੱਗੇ।
ਜੰਮਣ ਤੋਂ ਪਹਿਲਾਂ ਲੋਕੀ ਧੀਆਂ ਦੇ ਵਿਆਹ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਧੀ।